ਜਾਵੇ ਹਲਕਾ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਦੀ, ਤਾਂ ਇਸ ਤੋਂ ਦੋ ਕਿਲੋਮੀਟਰ ਦੀ ਦੂਰੀ ਤੇ ਆ। ਕੀ ਕਾਰਨ ਜਾਪਦਾ ਕਿ ਉਹਨਾਂ ਨੂੰ ਜਿਹੜਾ ਇਹ ਰਸਤਾ ਵਾ ਜਿਹੜਾ ਉਹਨਾਂ ਵੱਲੋਂ ਫੇਸਬੁੱਕ ਤੇ ਪੋਸਟਾਂ ਪਾਈਆਂ ਜਾਂਦੀਆਂ, ਇਹ
ਜਿਹੜੇ ਵਿਧਾਇਕ ਲਾਲਪੁਰਾ ਸਾਹਿਬ, ਉਹਨਾਂ ਨੂੰ ਇਕੱਲਾ ਰਸਤਾ ਹੀ ਨਹੀਂ, ਉਹਨਾਂ ਨੂੰ ਹਲਕਾ ਹੀ ਨਹੀਂ ਨਜ਼ਰ ਆ ਰਿਹਾ। ਉਹ ਖੁਦ ਹਲਕੇ ਦੇ ਵਿੱਚ ਰਹਿਣਗੇ, ਵਿਚਰਨਗੇ, ਲੋਕਾਂ ਤੋਂ ਮੁਸ਼ਕਲਾਂ ਸੁਣਨਗੇ, ਫਿਰ ਹੀ ਪਤਾ ਲੱਗੂ। ਇੱਥੇ ਗੱਡੀਆਂ, ਟਰੱਕ ਨੁਕਸਾਨ ਹੁੰਦੇ ਸੀ, ਡਿੱਗ ਜਾਂਦੇ, ਪਲਟ ਜਾਂਦੇ ਸੀ, ਲੋਕਾਂ ਦੇ ਵਿਚਾਰੇ ਨਾ ਜਿਹੜੀ ਸੰਗਤ ਇਹਦੇ ਦੀ ਲੰਘ ਰਹੀ ਸੀ, ਉਹਨਾਂ ਦੇ ਸੱਟਾਂ ਪੇਟਾਂ ਲੱਗ ਜਾਂਦੀਆਂ ਸੀ।
ਵੀਡੀਓ ਦੇ ਵਿੱਚ ਇਹ ਵੀ ਕਮੈਂਟ ਆਉਣਗੇ ਕਿ ਇਸ ਤੋਂ ਪਹਿਲਾਂ ਤਾਂ ਸਰਕਾਰਾਂ ਜਿਹੜੀ Congress ਦੀ ਰਹੀ ਸੀਗੀ, ਕਿ ਉਦੋਂ ਸਿੱਕੀ ਸਾਹਿਬ ਕਿੱਥੇ ਸੀਗੇ?
ਇਦਾਂ ਦੇ ਕੰਮ ਹੋਏ ਆ ਕਿ ਜਿਹੜੇ ਅੱਜ ਆਪਾਂ ਮੀਡੀਆ ਲੈ ਕੇ ਗਿਣਾਉਣ ਲੱਗੀਏ ਤੇ ਬਹੁਤ ਲੰਬੇ ਹੋ ਜਾਣੇ ਆ। ਸੜਕਾਂ ਵੀ ਬਣੀਆਂ ਆ, ਪਰ ਇੰਨੀ ਲੁੱਟ ਨਹੀਂ ਮੱਚੀ, ਇੰਨੀ ਤੋਏ ਤੋਏ ਨਹੀਂ ਮੱਚੀ।
ਜਿਹੜੀ ਉਹ ਮੌਕੇ ਦੀ ਸਰਕਾਰ ਹੈ, ਸੋਸ਼ਲ ਮੀਡੀਆ ਦੀ ਸਰਕਾਰ ਆ, ਆਪਣੀਆਂ ਜੇਬਾਂ ਭਰਨ ਵੱਲ ਧਿਆਨ ਆ, ਕੰਮ ਵੱਲ ਕਿਸੇ ਦਾ ਧਿਆਨ ਕੋਈ ਨਹੀਂ।
ਤੁਹਾਨੂੰ ਦੱਸ ਦਈਏ ਕਿ ਹਲਕਾ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਦੀ ਦੱਸ ਦਈਏ ਕਿ ਰਿਹਾਇਸ਼ ਦੇ ਦੋ ਕਿਲੋਮੀਟਰ ਤੇ ਅਸੀਂ ਦੂਰੀ ਤੇ ਮੌਜੂਦ ਹਾਂ, ਜਿੱਥੇ ਕਿ ਤੁਹਾਨੂੰ ਦੱਸ ਦਈਏ ਕਸਬਾ ਗੋਂਦਲ ਸਾਹਿਬ ਤੋਂ ਜਿਹੜੀ ਕਿ ਤਰਨਤਾਰਨ ਨੂੰ ਜਾਂਦਾ ਮਾਰਗ ਦੇ ਮੌਜੂਦ ਹਾਂ, ਸਥਿਤ ਕਸਬਾ ਸ਼ੇਖ ਚੱਕ ਦੇ ਪਿੰਡ। ਕਿ ਹਲਕਾ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਦੀ ਰਿਹਾਇਸ਼ ਤੋਂ ਸਿਰਫ ਦੋ ਕਿਲੋਮੀਟਰ ਦੀ ਦੂਰੀ ਤੇ ਅਸੀਂ ਮੌਜੂਦ ਹਾਂ, ਜਿੱਥੇ ਕਿ ਲੰਮਾ ਸਮਾਂ ਹੋ ਚੁੱਕਾ ਹੈ ਕਿ ਇਸ ਸੜਕ ਨੂੰ ਜਿੱਥੇ ਕਿ ਵੱਖ-ਵੱਖ ਸਰਕਾਰਾਂ ਆਈਆਂ, ਸਰਕਾਰਾਂ ਵੱਲੋਂ ਜਿੱਥੇ ਕਿ ਲਗਾਤਾਰ ਪੋਸਟਾਂ ਫੇਸਬੁੱਕ ਤੇ ਪਾਈਆਂ ਜਾਂਦੀਆਂ ਨੇ ਕਿ ਜਿਹੜੇ ਇਸ ਖਸਤਾ ਹਾਲਤ ਸੜਕ ਦਾ ਜਿਹੜਾ ਕਿ ਅਸੀਂ ਰਿਪੇਅਰ ਕਰਵਾ ਚੁੱਕੇ ਹਾਂ, ਪਰ ਮੌਜੂਦਾ ਹਾਲਾਤ ਤੁਹਾਨੂੰ ਅੱਜ ਅਸੀਂ ਪਿੰਡ ਸ਼ੇਖ ਚੱਕ ਤੋਂ ਦਿਖਾ ਰਹੇ ਹਾਂ, ਜਿੱਥੇ ਕਿ ਤੁਹਾਨੂੰ ਦੱਸ ਦਈਏ ਕਿ ਸ੍ਰੀ ਗੁਰੂ ਅਮਰਦਾਸ, ਜਿੱਥੇ ਕਿ ਕਸਬਾ ਗੋਂਦਲ ਸਾਹਿਬ ਦਾ ਜਿਹੜਾ ਕਿ ਪਵਿੱਤਰ ਨਗਰੀ ਗੁਰੂ ਅਮਰਦਾਸ ਦਾ ਸਾਢੇ ਚਾਰ ਸੌ ਜਿਹੜਾ ਸਮਾਰੋਹ ਕੀਤਾ ਜਾ ਰਿਹਾ ਹੈ। ਸੋ ਇਸੇ ਨੂੰ ਲੈ ਕੇ ਸਾਬਕਾ ਵਿਧਾਇਕ ਸਰਦਾਰ ਰਮਨਜੀਤ ਸਿੰਘ ਸਿੱਕੀ ਵੱਲੋਂ ਸੰਗਤਾਂ ਨੂੰ ਦੇਖਦੇ ਹੋਏ ਜਿਹੜਾ ਕਿ ਇਹ ਸੜਕ ਮੁਰੰਮਤ ਕਰਾਈ ਜਾ ਰਹੀ ਹੈ। ਸੋ ਸਾਰੀ ਗੱਲਬਾਤ ਕਰਦੇ ਹਾਂ, ਮੌਜੂਦਾ ਹਾਲਾਤ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਤੁਹਾਨੂੰ ਦੱਸ ਦਈਏ ਵੱਖ-ਵੱਖ ਸਰਕਾਰਾਂ ਵੱਲੋਂ ਤੁਹਾਨੂੰ ਇਹ ਵੀ ਖਾਸ ਤੌਰ ਤੇ ਦੱਸ ਦਈਏ ਪਿਛਲੇ ਦਿਨੀ ਹਲਕਾ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਵੱਲੋਂ ਇੱਕ ਫੇਸਬੁੱਕ ਤੇ ਪੋਸਟ ਕ੍ਰੀਏਟ ਕੀਤੀ ਗਈ ਸੀ ਕਿ ਜਿਹੜੀ ਕਿ ਲੋਕਾਂ ਨੂੰ ਲੰਬੇ ਸਮੇਂ ਤੋਂ ਸੜਕ ਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਉਹ ਸੜਕ ਦੀ ਮੁਰੰਮਤ ਕਰਾਈ ਜਾ ਰਹੀ ਹੈ, ਪਰ ਤੁਹਾਨੂੰ ਜ਼ਮੀਨੀ ਹਕੀਕਤ ਦਿਖਾ ਰਹੇ ਹਾਂ। ਸੋ ਇਸ ਟਾਈਮ ਸਾਡੇ ਨਾਲ Congress ਪਾਰਟੀ ਦੇ ਵੱਲੋਂ ਜਿਹੜੇ ਕਿ ਉਹਨਾਂ ਦੇ ਅਧਿਕਾਰੀ ਇੱਥੇ ਮੌਜੂਦ ਹੈ, ਗੱਲਬਾਤ ਕਰ ਲੈਂਦੇ ਹਾਂ। ਹਾਂਜੀ ਪਵਾਰ ਸਾਹਿਬ, ਕਿਸ ਤਰ੍ਹਾਂ ਦੇਖਦੇ ਜੇ ਪਿਛਲੇ ਦਿਨੀ ਹਲਕਾ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਵੱਲੋਂ ਇੱਕ ਪੋਸਟ ਵੀ ਪਾਈ ਗਈ ਸੀ, ਪਰ ਖਾਸ ਤੌਰ ਤੇ ਗੱਲ ਕੀਤੀ ਜਾਵੇ ਪਿੰਡ ਸ਼ੇਖ ਚੱਕ ਦੀ, ਤਾਂ ਉਹਨਾਂ ਵੱਲੋਂ ਇਹ ਗੱਲ ਆਖੀ ਗਈ ਸੀ ਕਿ ਜਿੱਥੇ ਲੰਮਾ ਸਮਾਂ ਲੋਕ ਜਿਹੜਾ ਕਿ ਸੜਕ ਸ਼ੇਖ ਚੱਕ ਦੀ ਤੰਗੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਪਰ ਅੱਜ ਵੀ ਹਾਲਾਤ ਉਹੀ ਨੇ, ਕਿਸ ਤਰ੍ਹਾਂ ਦੇਖਦੇ ਜੀ?
ਸਭ ਤੋਂ ਪਹਿਲਾਂ D five channel ਦੇਖ ਰਹੀ ਸਾਰੀ ਸਾਧ ਸੰਗਤ ਨੂੰ ਜੀ ਆਇਆਂ ਨੂੰ।
ਦੇਖੋ ਜੀ, ਇਹ ਇਕੱਲਾ ਸ਼ੇਖ ਚੱਕ ਦੀ ਤੇ ਮੁਸ਼ਕਲ ਬਹੁਤ ਲੰਬੇ ਸਮੇਂ ਤੋਂ ਚੱਲ ਰਹੀ ਹੈਗੀ। ਉਹ ਤੋਂ ਇਲਾਵਾ ਵੀ ਕੁਝ ਇੱਦਾਂ ਦੇ ਵਿਕਾਸ ਕਾਰਜ ਆ ਜਿਹੜੇ ਸਿਰਫ ਫਰਜ਼ੀ ਪੂਰੇ ਕੀਤੇ ਗਏ ਆ, ਜਿੱਥੇ ਉਦਘਾਟਨ ਕੀਤੇ ਗਏ ਆ ਪਰ ਉਹਨਾਂ ਨੂੰ ਨੇਪਰੇ ਨਹੀਂ ਚੜਾਇਆ ਗਿਆ। ਇਹਦੀ ਤਾਜ਼ਾ ਇੱਕ ਮਿਸਾਲ ਜਾਮਾ ਰਾਹ ਵਾਲਾ ਪੁਲ ਟੁੱਟਾ ਆ। ਘੱਟ ਤੋਂ ਘੱਟ ਉਹਨੂੰ ਪੁਲ ਨੂੰ ਟੁੱਟੇ ਨੂੰ ਅੱਠ ਨੌ ਮਹੀਨੇ ਹੋ ਚੁੱਕੇ ਆ। ਉੱਥੇ ਵਿਧਾਇਕ ਵੱਲੋਂ ਉਦਘਾਟਨ ਵੀ ਕੀਤਾ ਗਿਆ ਸੀ, ਪਰ ਉਹ ਪੁਲ ਦੀ ਅਜੇ ਤੱਕ ਕੋਈ ਸਾਰ ਨਹੀਂ ਲਈ ਗਈ। ਸਿਰਫ ਇੱਕ ਕੋਈ ਬਹਾਨਾਬਾਜ਼ੀ ਕਿ ਨਹਿਰੀ ਪਾਣੀ ਹੈ ਜਿਹੜਾ ਉਹ ਚੱਲ ਰਿਹਾ ਉਹਦਾ ਕਰਕੇ। ਜੇ ਸਰਕਾਰ ਚਾਹਵੇ, ਜਿੱਥੇ ਇੰਨੇ ਲੋਕਾਂ ਨੂੰ ਲਾਂਘੇ ਲਈ ਮੁਸ਼ਕਲ ਆ ਰਹੀ ਹੈਗੀ ਆ, ਤੇ ਉਹ ਨੇਪਰੇ ਵੀ ਚੜ੍ਹ ਸਕਦਾ ਸੀ। ਇਹ ਵੀ ਕਾਫੀ ਲੰਬੇ ਸਮੇਂ ਤੋਂ ਲੱਗ ਰਿਹਾ ਸੀ ਕਿ ਕਾਫੀ ਨੁਕਸਾਨ ਹੈ ਸੜਕ ਦਾ। ਇੱਥੇ ਗੱਡੀਆਂ, ਟਰੱਕ ਨੁਕਸਾਨ ਹੁੰਦੇ ਸੀ, ਡਿੱਗ ਜਾਂਦੇ, ਪਲਟ ਜਾਂਦੇ ਸੀ, ਲੋਕਾਂ ਦੇ ਵਿਚਾਰੇ ਨਾ ਜਿਹੜੀ ਸੰਗਤ ਇਹਦੇ ਦੀ ਲੰਘ ਰਹੀ ਸੀ ਉਹਨਾਂ ਦੇ ਸੱਟਾਂ ਪੇਟਾਂ ਲੱਗ ਜਾਂਦੀਆਂ ਸੀ। ਕੱਲ੍ਹ ਸਿੱਕੀ ਸਾਹਿਬ ਇੱਥੇ ਹਲਕੇ ਦੇ ਵਿੱਚ ਆਏ ਤੇ ਸਾਡੇ ਇੱਥੋਂ ਮੋਹਤਵਾਰ ਸੱਜਣ ਇਲਾਕੇ ਦੇ ਸਿੱਕੀ ਸਾਹਿਬ ਨੂੰ ਮਿਲੇ। ਉਹਨਾਂ ਨੇ ਕਿਹਾ ਜੀ ਕਿ ਸਿੱਕੀ ਸਾਹਿਬ ਸਾਢੇ ਚਾਰ ਸੌ ਸਾਲੇ ਦਾ ਕਰਕੇ ਆ ਸੜਕ ਦਾ ਬੜਾ ਨਰਕ ਪਿਆ ਜੋ ਕਿ ਬੰਨੇ ਨਹੀਂ ਲੱਗ ਰਿਹਾ। ਸਿੱਕੀ ਸਾਹਿਬ ਨੇ ਦਸ ਵੀਹ ਮਿੰਟ ਬਹਿ ਕੇ ਉਹਨਾਂ ਨਾਲ ਵਿਚਾਰ ਕਰਨ ਤੋਂ ਬਾਅਦ ਸਿੱਕੀ ਸਾਹਿਬ ਨੇ ਇਹ ਫੈਸਲਾ ਲਿਆ ਕਿ ਆਪਾਂ ਇਹ ਸੜਕ ਮੈਂ ਆਪਣੇ ਕੋਲੋਂ ਬਣਾ ਕੇ ਸਾਢੇ ਚਾਰ ਸੌ ਸਾਲੇ ਦਾ ਕਰਕੇ ਜੋ ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਮਨਾਇਆ ਜਾ ਰਿਹਾ ਸ਼ਤਾਬਦੀ ਗੁਰਪੁਰਬ, ਉਹਨੂੰ ਸਮਰਪਿਤ ਕਰਨੀ ਹੈਗੀ ਆ ਤੇ ਆਪਾਂ ਸਵੇਰ ਤੋਂ ਹੀ ਇਹ ਕੰਮ ਸ਼ੁਰੂ ਕਰ ਦਿੰਦੇ ਹਾਂ। ਉਦੋਂ ਹੀ ਉਹਨਾਂ ਪ੍ਰਾਈਵੇਟ ਠੇਕੇਦਾਰਾਂ ਦੇ ਨਾਲ ਗੱਲ ਕਰਕੇ ਸਾਡੀ ਡਿਊਟੀ ਲਗਾਤੀ ਕਿ ਸਵੇਰ ਤੋਂ ਇੱਥੇ ਮਟੀਰੀਅਲ ਆਉਣਾ ਸ਼ੁਰੂ ਹੋ ਜਾਊਗਾ, ਤੁਸੀਂ ਇੱਥੇ ਸੜਕ ਨੂੰ ਨੇਪਰੇ ਚੜਾਓ। ਅੱਜ ਅਸੀਂ ਸਵੇਰ ਤੋਂ ਇਸ ਚੀਜ਼ ਦੇ ਵਿੱਚ ਲੱਗੇ ਹੋਏ ਹਾਂ ਤਾਂ ਜੋ ਬਾਹਰਲੀਆਂ ਕੰਟਰੀਆਂ ਤੋਂ ਸਾਡੇ ਇੱਧਰਲੇ ਇਲਾਕੇ 'ਚ ਪੂਰੇ ਪੰਜਾਬ 'ਚੋਂ ਸੰਗਤ ਇਸ ਮੇਨ ਰੋਡ ਥਾਣੀ ਗੋਇੰਦਵਾਲ ਸਾਹਿਬ ਜਾ ਰਹੀ ਆ ਤੇ ਜਦੋਂ ਇੱਧਰ ਦੀ ਲੰਘੇਗੀ ਤੇ ਉਹ ਸੰਗਤ ਦੇ ਵਾਸਤੇ ਬਹੁਤ ਮੁਸ਼ਕਲ ਵਾਲੀ ਗੱਲ ਹੈ। ਉਹਨੂੰ ਮੁੱਖ ਰੱਖਦੇ ਹੋਏ ਸਿੱਕੀ ਸਾਹਿਬ ਸਾਰਾ ਕੁਝ ਆਪਣੀ ਜੇਬ 'ਚੋਂ ਕਰਾ ਰਿਹਾ ਜੀ।
ਕੁਮਾਰ ਸਾਹਿਬ, ਖਾਸ ਤੌਰ ਤੇ ਗੱਲ ਕੀਤੀ ਜਾਵੇ ਹਲਕਾ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਦੀ, ਤਾਂ ਇਸ ਤੋਂ ਦੋ ਕਿਲੋਮੀਟਰ ਦੀ ਦੂਰੀ ਤੇ ਆ। ਕੀ ਕਾਰਨ ਜਾਪਦਾ ਕਿ ਉਹਨਾਂ ਨੂੰ ਜਿਹੜਾ ਇਹ ਰਸਤਾ ਵਾ ਜਿਹੜਾ ਉਹਨਾਂ ਵੱਲੋਂ ਫੇਸਬੁੱਕ ਤੇ ਪੋਸਟਾਂ ਪਾਈਆਂ ਜਾਂਦੀਆਂ ਇਹ?
ਨਹੀਂ ਜੀ, ਇਹ ਜਿਹੜੇ ਵਿਧਾਇਕ ਲਾਲਪੁਰਾ ਸਾਹਿਬ, ਉਹਨਾਂ ਨੂੰ ਇਕੱਲਾ ਰਸਤਾ ਹੀ ਨਹੀਂ, ਉਹਨਾਂ ਨੂੰ ਹਲਕਾ ਹੀ ਨਹੀਂ ਨਜ਼ਰ ਆ ਰਿਹਾ। ਉਹ ਖੁਦ ਹਲਕੇ ਦੇ ਵਿੱਚ ਰਹਿਣਗੇ, ਵਿਚਰਨਗੇ, ਲੋਕਾਂ ਤੋਂ ਮੁਸ਼ਕਲਾਂ ਸੁਣਨਗੇ, ਫਿਰ ਹੀ ਪਤਾ ਲੱਗੂ। ਲੰਬਾ ਲੰਬਾ ਸਮਾਂ ਤੇ ਉਹ ਇੱਥੋਂ ਗਾਇਬ ਰਹਿੰਦੇ ਹੈਗੇ। ਫਿਰ ਇਕੱਲਾ ਸੜਕਾਂ ਨਹੀਂ, ਮੈਂ ਜਾਮਰ ਵਾਲਾ ਪੁਲ ਗਿਣਾਤਾ, ਸਾਡਾ ਭੈਲ ਜਿਹੜਾ ਬੰਨ ਸੀ ਉਹ ਟੁੱਟਾ ਰਿਹਾ, ਉੱਥੇ ਨਹੀਂ ਕਿਸੇ ਨੇ ਸਾਰ ਲਈ। ਉਸ ਤੋਂ ਇਲਾਵਾ ਤੁਸੀਂ ਵੇਖੋ ਆਮ ਹੀ ਆਪਣੇ ਏਰੀਏ ਦੇ ਵਿੱਚ ਲੁੱਟਾਂ ਹੋ ਰਹੀਆਂ, ਸ਼ਰੇਆਮ ਚੋਰੀਆਂ ਡਕੈਤੀਆਂ ਹੋ ਰਹੀਆਂ, ਕਤਲੇਆਮ ਹੋ ਰਹੀ। ਕੀ ਹੋ ਰਿਹਾ? ਕੁਛ ਨਹੀਂ ਹੋ ਰਿਹਾ। ਸਰਕਾਰ ਗੂੜੀ ਨੀਂਦ ਸੁੱਤੀ ਹੈ ਤੇ ਮੌਜੂਦਾ ਵਿਧਾਇਕ ਵੀ ਉਸੇ ਲਹਿ 'ਤੇ ਚੱਲ ਰਿਹਾ ਹੈਗਾ। ਇਹ ਸਾਰ ਤੇ ਉਹਨਾਂ ਨੇ ਨਹੀਂ ਲੈਣੀ। ਜੇ ਸਾਰ ਲੈਣੀ ਹੁੰਦੀ ਤੇ ਇਹ ਤੋਂ ਪਹਿਲਾਂ ਵੀ ਜਦੋਂ ਉਹਨਾਂ ਪੋਸਟਾਂ ਪਾਈਆਂ ਉਦੋਂ ਬਣ ਜਾਣੀ ਚਾਹੀਦੀ। ਜੇ ਨਹੀਂ ਬਣੀ ਤੇ ਉਸ ਤੋਂ ਬਾਅਦ ਹੀ ਸਿੱਕੀ ਸਾਹਿਬ ਨੇ ਇਹ 'ਤੇ ਫੈਸਲਾ ਲਿਆ ਤੇ ਜੇ ਅਸੀਂ ਫੈਸਲਾ ਲਿਆ ਤੇ ਸਾਡੀ ਪੂਰੀ ਟੀਮ ਉਹਨਾਂ ਦੇ ਨਾਲ ਹੈ, ਅਸੀਂ ਇਹਨੂੰ ਬਣਾ ਕੇ ਨੇਪਰੇ ਚੜਾਵਾਂਗੇ। ਅੱਗੇ ਵੀ ਜੇ ਕੋਈ ਸੰਗਤ ਵਾਸਤੇ ਕੋਈ ਮੁਸ਼ਕਲ ਆਊਗੀ, ਕੋਈ ਸੜਕ ਦੀ, ਕੋਈ ਹੋਰ, ਸਾਡੀ ਸਾਰੀ ਟੀਮ ਸਿੱਕੀ ਸਾਹਿਬ ਹਾਜ਼ਰ ਆ, ਅਸੀਂ ਸੰਗਤ ਦੇ ਲਈ ਹਾਜ਼ਰ ਰਵਾਂਗੇ।
ਕੁਮਾਰ ਸਾਹਿਬ, ਜੇ ਖਾਸ ਤੌਰ ਤੇ ਗੱਲ ਕੀਤੀ ਜਾਵੇ, ਲਗਾਤਾਰ ਵੀਡੀਓ ਦੇ ਵਿੱਚ ਇਹ ਵੀ ਕਮੈਂਟ ਆਉਣਗੇ ਕਿ ਇਸ ਤੋਂ ਪਹਿਲਾਂ ਤਾਂ ਸਰਕਾਰਾਂ ਜਿਹੜੀ Congress ਦੀ ਰਹੀ ਸੀਗੀ, ਕਿ ਉਦੋਂ ਸਿੱਕੀ ਸਾਹਿਬ ਕਿੱਥੇ ਸੀਗੇ?
ਜਦੋਂ ਸਰਕਾਰ Congress ਦੀ ਰਹੀ ਆ ਉਦੋਂ ਸਿੱਕੀ ਸਾਹਿਬ ਵੀ ਇੱਥੇ ਰਹੇ ਆ, ਸਰਕਾਰ ਨੇ ਵੀ ਕੰਮ ਕੀਤੇ ਆ, ਬਹੁਤ ਸਾਰੇ ਕੰਮ ਹੋਏ ਆ ਇਲਾਕੇ ਦੇ ਵਿੱਚ। ਇੱਦਾਂ ਦੇ ਕੰਮ ਹੋਏ ਆ ਕਿ ਜਿਹੜੇ ਅੱਜ ਆਪਾਂ ਮੀਡੀਆ ਲੈ ਕੇ ਗਿਣਾਉਣ ਲੱਗੀਏ ਤੇ ਬਹੁਤ ਲੰਬੇ ਹੋ ਜਾਣੇ ਆ। ਸੜਕਾਂ ਵੀ ਬਣੀਆਂ ਆ, ਪਰ ਇੰਨੀ ਲੁੱਟ ਨਹੀਂ ਮੱਚੀ, ਇੰਨੀ ਤੋਏ ਤੋਏ ਨਹੀਂ ਮੱਚੀ, ਇੱਦਾਂ ਦਾ ਮਾਹੌਲ ਨਹੀਂ ਹੋਇਆ ਕਿ ਸ਼ਰੇਆਮ ਕਤਲ ਹੋਣੇ, ਝਗੜੇ ਹੋਣੇ, ਲੁੱਟਾਂ ਹੋਣੀਆਂ, ਸੜਕਾਂ ਦੀ ਸਾਰ ਨਾ ਲੈਣੀ, ਉਦਘਾਟਨ ਕਰ ਦੇਣੇ, ਉੱਥੋਂ ਦਾ ਹੀ ਉਹ ਚੀਜ਼ ਬਣਾਈ ਨਾ ਜਾਣੀ, ਇੱਦਾਂ ਦਾ ਕੁਛ ਤਾਂ ਨਹੀਂ ਹੋਇਆ। ਆਪਣੇ ਧਿਆਨ 'ਚ ਆਪਾਂ ਰਹੇ ਹਾਂ। ਹਾਂ, ਜਿਹੜੇ ਵਿਰੋਧੀ ਆ ਉਹਨਾਂ ਨੇ ਕਮੈਂਟ ਕਰਨੇ ਵੀ ਆ, ਉਹਨਾਂ ਨੇ ਇਹ ਚੀਜ਼ ਦੇ ਉੱਤੇ ਨੈਗੇਟਿਵਿਟੀ ਕਮੈਂਟ ਵੀ ਕਰਨੇ ਆ, ਉਹਨਾਂ ਦੀ ਆਦਤ ਆ, ਉਹ ਕਰੀ ਜਾਣ, ਉਹਨਾਂ ਨੂੰ welcome ਹੈ।
ਇਹ ਕਿੰਨੇ ਸਮੇਂ ਵਿੱਚ ਕੰਪਲੀਟ ਹੋ ਜਾਏਗੀ ਸੜਕ ਜਿਹੜੀ?
ਸਾਡੇ ਵੱਲੋਂ ਤੇ ਸਿੱਕੀ ਸਾਹਿਬ ਨੇ ਸਾਨੂੰ ਇਹ ਕਿਹਾ ਸੀ ਜੀ ਕਿ ਮਟੀਰੀਅਲ ਆਉਣਾ ਸ਼ੁਰੂ ਹੋ ਜਾਣਾਗਾ, ਇਹਨੂੰ ਕੰਪਲੀਟ ਨੇਪਰੇ ਚੜ੍ਹਨਾ, ਯਾਨੀ ਕਿ ਲੁੱਕ ਪੈ ਗਏ। ਸਵੇਰੇ ਜਦੋਂ ਅਸੀਂ ਇੱਥੇ ਠੇਕੇਦਾਰ ਸਾਹਿਬ ਆਏ, ਜਿਹੜੇ ਇਹਨਾਂ ਨੇ ਆਪਣੇ ਮੇਨ ਜਿਨ੍ਹਾਂ ਨੇ ਬਣਾਉਣੀ ਹੈ, ਉਹ ਉਹਨਾਂ ਨੇ ਕਿਹਾ ਕਿ ਇਹਦੇ ਵਿੱਚ ਪਾਣੀ ਬਹੁਤ ਜ਼ਿਆਦਾ ਖੜਾ। ਉਹ ਮੈਂ ਵੀਡੀਓ ਤੁਹਾਨੂੰ ਪਹਿਲਾਂ ਵੀ ਸਵੇਰ ਵਾਲੀਆਂ ਦਿਖਾ ਦਿੰਦਾ ਗਾ। ਉਹ ਕਹਿੰਦੇ ਕਿ ਜੇ ਲਗਾਤਾਰ ਇਹਦੇ ਉੱਤੇ ਹੁਣੇ ਆਪਾਂ ਲੁੱਕ ਪਾਤਾ, ਇਹਨੂੰ ਬਣਾ ਕੇ ਟੁੱਟ ਜਾਣੀ ਹੈਗੀ। ਅਸੀਂ ਚਾਹੁੰਦੇ ਹਾਂ ਕਿ ਇਹ ਨਹੀਂ ਕਿ ਅਸੀਂ ਅੱਜ ਹੀ ਬਣਾ ਕੇ ਇਹਨੂੰ ਖੜੀ ਕਰਨਾ ਹੈਗਾ, ਜਿਹੜਾ ਸੰਗਤ ਜਿਹੜੀ ਲੰਘੀ ਉਹਨੂੰ ਕੋਈ ਦਿੱਕਤ ਨਾ ਆਵੇ, ਇਹ ਨਾ ਕੱਲ੍ਹ ਨੂੰ ਫਿਰ ਇੱਥੇ ਟੋਏ ਪੈ ਜਾਣ। ਉਹ ਕਹਿੰਦੇ ਜੀ ਜੇ ਹੁਣ ਰਾਤ ਜਿਹੜੀ ਬਾਰਿਸ਼ ਪੈ ਗਈ, ਉਹ ਤੋਂ ਅੱਗੇ ਬਾਰਿਸ਼ ਨਹੀਂ ਪੈਂਦੀ, ਹੋ ਸਕਦਾ ਪੰਜ ਸੱਤ ਦਿਨ 'ਚ ਇਹ ਲੁੱਕ ਪੈਣ ਤੇ ਕਾਬਲ ਹੋ ਜੇ। ਇਹਨੂੰ ਨਹੀਂ ਅੱਜ ਤਿਆਰ ਕਰਨਾ, ਲੁੱਕ ਤੇ ਖੜ ਜਾਣਾਗਾ। ਜਦੋਂ ਉੱਥੇ ਠੇਕੇਦਾਰ ਸਾਹਿਬ ਕਹਿਣਗੇ, ਜਦੋਂ ਕਹਿਣਗੇ ਸਾਡੀ ਗਰੰਟੀ ਹੈ ਇਹਦੇ ਉੱਤੇ ਆਪਾਂ ਲੁੱਕ ਪਾ ਦਈਏ, ਸਿੱਕੀ ਸਾਹਿਬ ਵੱਲੋਂ ਉਦੋਂ ਹੀ ਲੁੱਕ ਪਾਉਣ ਦੀ ਹਾਮੀ। ਉਹਨਾਂ ਵੱਲੋਂ ਭਾਵੇਂ ਅੱਜ ਪਾ ਕੇ ਸ਼ਾਮਾਂ ਤੱਕ ਤਿਆਰ ਕਰ ਦੇਣ, ਕੱਲ੍ਹ ਕਰ ਦੇਣ। ਉਹ ਕਹਿੰਦੇ ਥੋੜ੍ਹਾ ਇਹਨੂੰ ਸੁਕਾਉਣ 'ਤੇ ਸਮਾਂ ਲੱਗੂਗਾ। ਅਸੀਂ ਇੱਧਰ ਹੋਰ ਵੀ ਪਤਾ ਕਰਾਇਆ, ਉਹ ਕਹਿੰਦੇ ਜੀ ਬਿਲਕੁਲ ਸਹੀ ਹੈ, ਇਹਨੂੰ ਸੁੱਕਣ 'ਤੇ ਥੋੜ੍ਹਾ ਸਮਾਂ ਦਓਗੇ ਤੇ ਥੋੜ੍ਹੇ ਲੰਬੇ ਸਮੇਂ ਲਈ ਚੱਲੂਗੀ, ਇਸ ਕਰਕੇ ਥੋੜ੍ਹਾ ਟਾਈਮ ਲੱਗ ਜਾਣਾ ਜੀ। ਬਣਾ ਕੇ ਨੇਪਰੇ ਚੜਾਵਾਂਗੇ, ਇਹਨੂੰ ਪੂਰੀ ਕੰਪਲੀਟ ਕਰਾਂਗੇ ਜੀ।
ਠੀਕ ਹੈ। ਸੋ ਸਾਡੇ ਨਾਲ ਸਾਬਕਾ ਸਰਪੰਚ ਸਾਹਿਬ ਮੌਜੂਦ ਹੈ ਪਿੰਡ ਖਵਾਸਪੁਰ ਤੋਂ। ਸਰਪੰਚ ਸਾਹਿਬ, ਕਿਸ ਤਰ੍ਹਾਂ ਦੇਖਦੇ ਜੇ ਰਮਨਜੀਤ ਸਿੰਘ ਸਿੱਕੀ ਵੱਲੋਂ ਜਿਹੜਾ ਕਿ ਇਹ ਵਿਕਾਸ ਕਰਾਇਆ ਜਾ ਰਿਹਾ ਹੈ?
ਵੇਖੋ ਜੀ, ਸਿੱਕੀ ਸਾਹਿਬ ਜਿੰਨੀ ਸਿਫਤ ਕਰੀ ਉਨੀ ਥੋੜ੍ਹੀ ਆ। ਨਾ ਲੀਡਰ ਇਹੋ ਲੱਭਣਾ ਨਾ ਲੱਭਾ, ਤੇ ਉਹ ਵੱਖਰੀ ਗੱਲ ਆ ਕਿ ਬਦਲਾਅ ਆਇਆ ਸੀ, ਹਵਾ ਜਿਆਦਾ ਵਗ ਗਈ ਆ। ਬਾਕੀ ਗੱਲ ਆ ਵੀ ਸਿੱਕੀ ਸਾਹਿਬ ਕੋ ਅਸੀਂ ਵੀਹ ਪੱਚੀ ਸਰਪੰਚ ਕੱਲ੍ਹ ਬੈਠੇ ਮੀਟਿੰਗ ਕਰ ਰਹੇ, ਵੈਸੇ ਮੀਟਿੰਗ ਸੱਦੀ ਹੋਈ ਉਹਨਾਂ ਨੇ, ਤੇ ਸਾਨੂੰ ਕਹਿੰਦੇ ਕੋਈ ਮੇਲੇ ਦਾ ਦੱਸੋ, ਕੋਈ ਕਰਨਾ, ਕੋਈ ਸੇਵਾ ਪਾਣੀ ਦੱਸੋ, ਕੋਈ ਕੁਝ ਵੀ ਦੱਸੋ, ਕੋਈ ਗੁਰੂ ਘਰ ਨੂੰ ਮੰਨਦੇ ਆ ਉਹ ਬਹੁਤ ਜ਼ਿਆਦਾ। ਉਹਨਾਂ ਨੇ ਕਿਹਾ ਵੀ ਤੁਸੀਂ ਆਪਾਂ ਇਹੋ ਸੇਵਾ ਕਰਦੀ ਆ ਭਾਈ, ਆਹ ਰਾਹਗੀਰ ਬੜੇ ਖਰਾਬ ਹੋਣ ਡੇ, ਗਾਲਾਂ ਬਹੁਤ ਬਹੁਤ ਲੋਕਾਂ ਪੈਂਦੀਆਂ, ਆਹ ਕੰਮ ਕਰਾ ਦਈਏ ਇਹਨਾਂ ਦਾ। ਉਹ ਕਹਿੰਦੇ ਵੀ ਇਹ ਕੰਮ ਦੇ ਮੌਜੂਦਾ ਵਿਧਾਇਕ ਦਾ ਵਾ, ਰਾਹਗੀਰ ਬੜੇ ਖਰਾਬ ਹੋਣ ਡੇ, ਗਾਲਾਂ ਬਹੁਤ ਬਹੁਤ ਲੋਕਾਂ ਪੈਂਦੀਆਂ, ਆਹ ਕੰਮ ਕਰਾ ਦਈਏ ਇਹਨਾਂ ਦਾ। ਉਹ ਕਹਿੰਦੇ ਵੀ ਇਹ ਕੰਮ ਦੇ ਮੌਜੂਦਾ ਵਿਧਾਇਕ ਦਾ ਵਾ, ਅਸੀਂ ਆ ਉਹਨੂੰ ਛੱਡੋ ਖਹਿੜਾ। ਕਿਉਂ ਮੌਜੂਦਾ ਵਿਧਾਇਕ ਨੇ ਤਾਂ ਕਦੇ ਕੋਈ ਮੀਟਿੰਗ ਨਹੀਂ ਕੀਤੀ, ਕੋਈ ਸਰਵੇ ਨਹੀਂ ਕੀਤਾ, ਕੋਈ ਡੀਸੀ ਕੋਲ ਨਹੀਂ ਬੈਠਾ ਵੀ ਸਾਡੇ ਸਾਢੇ ਚਾਰ ਸੌ ਸਾਲ ਸ਼ਤਾਬਦੀ ਆ ਗੁਰੂ ਘਰ ਦੀ, ਅਸੀਂ ਮੀਟਿੰਗ ਕਰੀਏ, ਕੋਈ ਪ੍ਰਬੰਧ ਕਰੀਏ, ਕੋਈ ਚੱਕਰ ਨਹੀਂ ਹੈਗਾ। ਅਸੀਂ ਭਾਈ ਉਹਨੂੰ ਛੱਡੋ ਖਹਿੜਾ। ਉਹ ਕਹਿੰਦੇ ਤੁਸੀਂ ਕਰਨਾ ਠੀਕ ਆ, ਉਹਨੂੰ ਕੋ ਉਹਨੇ ਠੇਕੇਦਾਰ ਨੂੰ ਫੋਨ ਲਾਤਾ ਦੋ ਮਿੰਟਾਂ 'ਚ, ਇਹਦੇ ਲਾਗੇ ਉਹ ਕਮਰਾ, ਜੋ ਪੈਸੇ ਸਾਰੇ ਮੇਰੇ, ਪੰਜ ਲੱਗੇ ਦਸ ਲੱਗੇ। ਉਹਨੇ ਲੁੱਕ ਤੱਕ ਗਿਆ, ਉਹਨੇ ਇੱਥੋਂ ਤੱਕ ਗਿਆ ਵੀ ਜੇ ਰਸਤੇ 'ਚ ਕਿਤੇ ਹੋਰ ਵੀ ਕਿਤੇ ਟੋਇਆ ਟਿੱਬਾ ਹੈਗਾ ਜਾਂ ਕੋਈ ਸੜਕ ਆਉਂਦੀ ਆ, ਮੈਨੂੰ ਵੀ ਦੱਸੋ, ਆਪਾਂ ਉਹਦੀ ਸੇਵਾ ਕਰ ਦਿੰਦੇ ਹਾਂ, ਸੇਵਾ ਆਪਾਂ ਗੁਰੂ ਲੇਖੇ ਲਾ ਦੇਣੀ ਆ।
ਸਰਪੰਚ ਸਾਹਿਬ, ਇਸ ਤਰ੍ਹਾਂ ਤਾਂ ਨਾ ਹੋਊਗਾ ਕਿ ਵਿਧਾਇਕ ਸਾਹਿਬ ਨੇ ਇੱਕ ਪੋਸਟ ਪਾਈ ਸੀ, ਉਹਨਾਂ ਵੱਲੋਂ ਬਾਅਦ ਦੇ ਵਿੱਚ ਇਹ ਗੱਲ ਆਖੀ ਜਾਵੇ ਕਿ ਇਹ ਸੜਕ ਤਾਂ ਅਸੀਂ ਬਣਾਉਣੀ ਸੀ, ਪਰ ਸਿੱਕੀ ਨੇ ਜਾਣਬੁੱਝ ਕੇ ਜਿਹੜੀ ਕਿ ਇੱਕ ਵਿਊ ਦਾ ਕਰਕੇ ਬਣਾ ਦਿੱਤੀ ਹੈ?
ਵੇਖੋ ਜੀ, ਕਹਿਣ ਨੂੰ ਕਹੀ ਜਾਵੇ, ਹੁਣ ਢਾਈ ਤਿੰਨ ਸਾਲ ਤੋਂ ਹੋ ਗਏ ਆ, ਇਹ ਜੇ ਪੱਚ ਏਡੇ ਏਡੇ ਪੱਚ ਲਾ ਸਕਦਾ ਸਾਰੇ ਬੰਨੇ। ਅੱਗੇ ਸਾਡੀ ਗੱਡੀ ਸੌ ਤੇ ਆਉਂਦੀ ਸੀ, ਹੁਣ ਮਸਾਂ ਪੰਜਾਹ ਤੇ ਆਉਂਦੀ ਆ। ਤੁਸੀਂ ਵੇਖਿਆ ਨਾ ਲੰਘ ਰਹੇ ਸੜਕ ਤੇ ਟੁੱਟ ਗਏ ਪੱਚ ਸਾਰੇ, ਜੇ ਲਾਉਣੇ ਇੱਥੇ ਪੱਚ ਲਾਉਣਾ ਕਿਹੜੀ ਗੱਲ ਸੀ ਇਹਦੇ ਵਿੱਚ? ਅਸੀਂ ਤਾਂ ਵੱਡੀ ਜੇ ਗੱਲ ਸਮਝਣੀ, ਜੋ ਮਰਜ਼ੀ ਕਹੀ ਜਾਵੇ ਆਪਣੇ ਆਪ 'ਚ ਪੱਚ ਲਾਉਣ ਲਾ ਹੀ ਸਕਦਾ ਸੀ, ਕੋਈ ਗੱਲ ਨਹੀਂ ਹੈਗੀ।
ਸੋ ਇਹ ਸਨ ਸਾਬਕਾ ਵ- ਸਰਪੰਚ ਸਾਹਿਬ। ਅ, ਸੋ ਸਾਡੇ ਨਾਲ ਇੱਥੇ ਨੌਜਵਾਨ ਹੀ ਮੌਜੂਦ ਹੈ, ਗੱਲਬਾਤ ਕਰਨੇ ਆ। ਹਾਂਜੀ ਵੀਰੇ, ਕਿਸ ਤਰ੍ਹਾਂ ਦੇਖਦੇ ਜੀ ਇਹ ਕਾਲਕਜਾ ਨੂੰ?
ਇਹ ਜੀ ਬਹੁਤ ਵਧੀਆ ਉਪਰਾਲਾ ਰਮਨਜੀਤ ਸਿੰਘ ਸਿੱਕੀ ਜੀ ਵੱਲੋਂ ਤੇ ਸ਼ਤਾਬਦੀ ਨੂੰ ਮੁੱਖ ਰੱਖਦੇ ਹੋਏ ਉਹਨਾਂ ਨੇ ਉਪਰਾਲਾ ਕੀਤਾ ਆ।
ਅ- ਮੌਜੂਦਾ ਵਿਧਾਇਕ ਵੀਹ ਵਾਰੀ ਕਹੀ ਜਾਣ ਹਾਂ ਕਿ ਅਸੀਂ ਬਣਾਉਣੀ ਸੀ, ਉਹਨਾਂ ਬਣਾਤੀ ਇਹ ਤੇ ਆਪਾਂ, ਪਰ ਜਦੋਂ ਸ਼ਤਾਬਦੀ ਲੰਘ ਗਈ ਉਦੋਂ ਬਾਅਦ 'ਚ ਬਣਾਈ ਦਾ ਕੀ ਫਾਇਦਾ? ਸੰਗਤ ਤੇ ਹੁਣ ਪੂਰੇ ਪੰਜਾਬ ਦੀ ਸੰਗਤ ਤੇ ਹੁਣ ਪਰੇਸ਼ਾਨ ਹੋਣ ਡਈ ਹੈ। ਤੇ ਹੁਣ ਜਿਹੜੀ ਉਹ ਮੌਕੇ ਦੀ ਸਰਕਾਰ ਹੈ, ਸੋਸ਼ਲ ਮੀਡੀਆ ਦੀ ਸਰਕਾਰ ਆ, ਆਪਣੀਆਂ ਜੇਬਾਂ ਭਰਨ ਵੱਲ ਧਿਆਨ ਆ, ਕੰਮ ਵੱਲ ਕਿਸੇ ਦਾ ਧਿਆਨ ਕੋਈ ਨਹੀਂ ਹੈ। ਤੇ ਬਾਕੀ ਫਿਰ ਵੀ ਚਲੋ MLA ਸਾਹਿਬ ਵੱਲੋਂ ਜੋ ਵਧੀਆ ਆ, ਆਪਣਾ ਰਮਨਜੀਤ ਸਿੰਘ ਸਿੱਕੀ ਵੱਲੋਂ ਬਹੁਤ ਵਧੀਆ ਉਪਰਾਲਾ ਆ, ਲੋਕਾਂ ਦੀ ਸੁੱਖ ਸਹੂਲਤ ਨੂੰ ਵੇਖਦੇ ਹੋਏ ਉਹਨਾਂ ਨੇ ਬਹੁਤ ਵਧੀਆ ਕਦਮ ਚੁੱਕਿਆ ਜੀ।
ਸੋ ਵੀਰਾਂ ਨੂੰ ਇਹ ਗੱਲ ਆ- ਖਾਸ ਤੌਰ ਤੇ ਆਖੀ ਜਾ ਰਹੀ ਹੈ ਕਿ ਸ੍ਰੀ ਗੁਰੂ ਅਮਰਦਾਸ ਜੀ ਗੋਇੰਦਵਾਲ ਸਾਹਿਬ ਜਿਹੜਾ ਕਿ ਸਾਢੇ ਚਾਰ ਸੌ ਸਾਲਾ ਜਿਹੜਾ ਮਨਾਇਆ ਜਾ ਰਿਹਾ, ਉਸੇ ਨੂੰ ਮੁੱਖ ਰੱਖਦੇ ਹੋਏ ਜਿੱਥੇ ਕਿ ਸੰਗਤਾਂ ਦਾ ਵੱਡਾ ਇਕੱਠ ਹੋਣਾ ਹੈ, ਉਸੇ ਨੂੰ ਮੁੱਖ ਰੱਖਦੇ ਜਿਹੜੀ ਕਿ ਸੰਗਤ ਦੀ ਅ, ਸੜਕ ਦੀ ਰਿਪੇਅਰ ਕੀਤੀ ਜਾ ਰਹੀ ਹੈ। ਸੋ ਸਾਡੇ ਨਾਲ ਵੀਰ ਹੋਰ ਵੀ ਮੌਜੂਦ ਹੈ, ਗੱਲਬਾਤ ਕਰਨੇ ਆ। ਹਾਂਜੀ ਵੀਰੇ, ਕਿਸ ਤਰ੍ਹਾਂ ਦੇਖਦੇ ਜੀ, ਕੀ ਕਹਿਣਾ ਚਾਹੋਗੇ ਜਿਹੜਾ ਕਿ ਸ੍ਰੀ ਗੁਰੂ ਅਮਰਦਾਸ ਜੀ ਦਾ ਜਿਹੜਾ ਕਿ ਸਾਢੇ ਚਾਰ ਸਾਲਾ ਮਨਾਇਆ ਜਾ ਰਿਹਾ, ਕਿਸ ਤਰ੍ਹਾਂ ਦੇਖਦੇ ਜੀ?
ਅ, ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਵੀਰ ਜੀ। ਗੱਲ ਇਦਾਂ ਹੈ ਕਿ ਵੀਰ ਜੀ ਸਾਢੇ ਚਾਰ ਸੌ ਸਾਲੇ ਦਾ ਕਰਕੇ ਸੰਗਤ ਬਹੁਤ ਲੰਘਦੀ ਆ ਤੇ ਪਰੇਸ਼ਾਨੀ ਬੜੀ ਵੱਡੀ ਸੀ। ਗੱਡੀਆਂ ਦੇ ਕਿਸੇ ਦਾ ਬੰਪਰ ਟੁੱਟ ਗਿਆ, ਕੁਝ ਹੋ ਗਿਆ, ਪਾਣੀ ਖੜਾ ਸੀ, ਥਾਂ ਨੀਵਾਂ ਸੀ। ਤੇ ਬਾਕੀ ਮੌਜੂਦਾ ਜਿਹੜਾ MLA, ਮੈਨੂੰ ਨਹੀਂ ਲੱਗਦਾ ਕਿ ਉਹਦਾ ਕੋਈ ਧਿਆਨ ਆ। ਜੇ ਸੜਕ ਉਹਨੇ ਬਣਾਉਣੀ ਹੁੰਦੀ ਤੇ ਉਹਨੂੰ ਬਣਾ ਦਿੰਦੇ ਨਾ। ਸਰਕਾਰਾਂ ਕੋਲ ਬੜੀਆਂ ਪਾਵਰਾਂ, ਬੜਾ ਤੰਤਰ, ਕਈ ਕੁਝ ਹੁੰਦਾ ਨਾ। ਤੇ ਬਾਕੀ ਇਹ ਸਿੱਕੀ ਸਾਹਿਬ ਤੇ ਰੱਬ ਵਰਗੇ ਇਨਸਾਨ ਹੈ, ਇਹਨਾਂ ਬਾਰੇ ਤੇ ਆਪਾਂ ਕੀ ਕਹਿ ਸਕਦੇ ਆ। ਸਹੀ ਉਹਨਾਂ ਇੱਥੇ ਨਹੀਂ, ਉਹ ਤੇ ਹਜ਼ਾਰਾਂ ਥਾਵਾਂ ਤੇ ਸੇਵਾ ਦਿੰਦੇ ਆ ਜੀ। ਆਪਾਂ ਪਾਰਟੀ ਨੂੰ ਬੰਨੇ ਵੀ ਕਰਦੀ ਹੈ ਨਾ, ਇਨਸਾਨ ਵੇਖੀਏ ਤੇ ਮੈਨੂੰ ਨਹੀਂ ਲੱਗਦਾ ਕਿ ਉਹਨਾਂ ਵਰਗਾ ਪੂਰਾ ਪੰਜਾਬ 'ਚ ਕੋਈ ਇਨਸਾਨ ਚੰਗਾ ਹੋਊਗਾ। ਬਹੁਤ ਰੱਬ ਨੂੰ ਮੰਨਣ ਵਾਲੀ ਸੱਚੀ ਸੁੱਚੀ ਰੂਹ ਆ। ਤੇ ਬਾਕੀ ਸਾਢੇ ਚਾਰ ਸੌ ਸਾਲ ਆਪਾਂ ਅਸੀਂ ਵੀ ਪਿੰਡ ਲੰਗਰ ਲਾਉਣਾ, ਸਾਰੇ ਪਿੰਡ ਲਾਉਣ ਡਿਆ, ਤੇ ਅਸੀਂ ਤੇ ਇਹਨਾਂ ਦਾ ਧੰਨਵਾਦ ਹੀ ਕਰਦੇ ਹਾਂ ਜੀ। ਬਹੁਤ ਬਹੁਤ ਧੰਨਵਾਦ।
ਸੋ ਇਹ ਸਨ ਸਾਬਕਾ ਵਿਧਾਇਕ ਰਮਨਜੀਤ ਸਿੰਘ ਸਿੱਕੀ ਦੇ ਜਿਹੜੇ ਕਿ ਕਰਮਚਾਰੀ, ਜਿਨ੍ਹਾਂ ਨੂੰ ਇਹ ਗੱਲ ਆਖੀ ਗਈ ਕਿ ਸ਼੍ਰੀ ਗੁਰੂ ਅਮਰਦਾਸ ਗੋਇੰਦਵਾਲ ਸਾਹਿਬ ਦੇ ਜਿਹੜਾ ਕਿ ਪਵਿੱਤਰ ਧਰਤੀ ਹੈ ਜੇ, ਉਸ ਨੂੰ ਦੇਖਦੇ ਹੋਏ ਸਾਢੇ ਚਾਰ ਸੌ ਸਾਲਾਂ ਜਿੱਥੇ ਕਿ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਸ਼ਮੂਲੀਅਤ ਕਰਨੀ ਹੈ, ਉਸੇ ਨੂੰ ਦੇਖਦੇ ਹੋਏ ਜੀ ਪਿੰਡ ਸ਼ੇਖ ਚੱਕ ਦੀ ਜਿਹੜੀ ਕਿ ਸੜਕ ਦੀ ਰਿਪੇਅਰ ਕੀਤੀ ਜਾ ਰਹੀ ਹੈ ਕਿ ਕਿਸੇ ਗੱਲ ਦੀ ਵੀ ਜਿਹੜੀ ਕਿ ਸੰਗਤਾਂ ਨੂੰ ਕੋਈ ਪਰੇਸ਼ਾਨੀ ਨਾ ਆਵੇ। ਸੋ ਕੈਮਰਾਮੈਨ ਸੰਦੀਪ ਦੇ ਨਾਲ D five channel Punjabi, Sheikh ਚੱਕ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।